ਮੁੱਦਾ ਪੰਜਾਬ ਦੇ ਰਾਜਪਾਲ ਦਾ ਕਿ ਹੁਣ ਅਗਲੇ ਰਾਜਪਾਲ ਕੌਣ ਹੋਣਗੇ, ਕਿਉਂਕਿ ਪਹਿਲਾਂ ਮੁੱਖ ਮੰਤਰੀ ਤੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੇ ਵਿਚਾਲੇ ਕੀ ਕੁਝ ਹੁੰਦਾ ਰਿਹਾ, ਉਹ ਵੀ ਸਾਰੇ ਜਾਣਦੇ ਆ। ਬਾਅਦ ਵਿੱਚ ਹਾਲਾਂਕਿ ਆ ਜਿਹੜੇ ਪਿਛਲੇ ਸਮੇਂ ਦੇ ਵਿੱਚ ਤਸਵੀਰਾਂ ਦੇਖਣ ਨੂੰ ਮਿਲੀਆਂ ਜਿਹਦੇ ਵਿੱਚ ਪਿਆਰ ਝਲਕ ਰਿਹਾ, ਪਰ ਉਹਨਾਂ ਦੇ ਜਾਣ ਤੋਂ ਬਾਅਦ ਹੁਣ ਬਨਵਾਰੀ ਲਾਲ ਪੁਰੋਹਿਤ ਦੇ ਅਸਤੀਫੇ ਤੋਂ ਬਾਅਦ ਅਗਲੇ ਨਾਵਾਂ ਦੀ ਜਿਹੜੀ ਚਰਚਾ ਹੋ ਰਹੀ ਹੈ, ਮੋਹਰ ਕਿਹੜੇ ਨਾਂ ਦੇ ਉੱਤੇ ਜ਼ਿਆਦਾ ਲੱਗਣ ਦੇ ਚਾਂਸ ਨੇ?
ਦੇਖੋ, ਸਭ ਤੋਂ ਵੱਡੀ ਗੱਲ ਇਹ ਚਰਚਾ ਤੇ ਇਹ ਹੈ ਚੰਡੀਗੜ੍ਹ ਦੇ ਵਿੱਚ ਕਿ ਜਿਹੜੇ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਔਰ ਜਿਹੜਾ ਪੰਜਾਬ ਦਾ ਰਾਜਪਾਲ ਹੁੰਦਾ, ਚੰਡੀਗੜ੍ਹ ਪ੍ਰਸ਼ਾਸਨ ਦਾ ਪ੍ਰਸ਼ਾਸਕ ਵੀ ਹੁੰਦਾ, ਕਹਿੰਦੇ ਉਹ ਤੇ ਬਲੀ ਦਾ ਬੱਕਰਾ ਬਣ ਗਏ, ਕਿਉਂਕਿ ਬੀਜੇਪੀ ਦਾ ਇੱਥੇ ਗੁੱਟ ਬੜਾ ਹਾਵੀ ਹੈ ਤੇ ਤਿੰਨ ਚਾਰ ਧੜੇ ਨੇ। ਇੱਕ ਤੇ ਜਿਹੜੇ ਨੇ ਸੰਜੇ ਟੰਡਨ, ਉਹ ਉਹਨਾਂ ਦਾ ਧੜਾ, ਇੱਕ ਸਤਪਾਲ ਜੈਨ ਦਾ ਧੜਾ, ਇੱਕ ਅਰੁਣ ਸੂਦ ਦਾ ਧੜਾ। ਇਹ ਤਿੰਨ ਚਾਰ ਧੜਿਆਂ ਦੀ ਆਪਸੀ ਲੜਾਈ ਕਿ ਜਿਹੜੇ ਰਾਜਪਾਲ ਸਾਹਿਬ ਕਿਸੇ ਨੂੰ ਜ਼ਿਆਦਾ ਚਾਹ ਪਿਆਉਂਦੇ, ਕਿਸੇ ਨੂੰ ਘੱਟ ਚਾਹ ਪਿਆਉਂਦੇ, ਕਿਸੇ ਕੋਲ ਜ਼ਿਆਦਾ ਸਲਾਹ ਲੈਂਦੇ ਨੇ। ਇੱਕ ਤੇ ਇਹ ਵਜ੍ਹਾ ਹੈ। ਦੂਜਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਇਲੈਕਸ਼ਨ ਦੇ ਵਿੱਚ ਬੀਜੇਪੀ ਨੇ ਲੋਕਤੰਤਰ ਲੁੱਟਿਆ ਹੈਗਾ, ਧੱਕੇ ਨਾਲ ਲੁੱਟਿਆ, ਹਾਈ ਕੋਰਟ ਨੂੰ ਚੁਣੌਤੀ ਦਿੰਦੇ ਹੋਏ ਲੁੱਟਿਆ ਹੈਗਾ, ਉਹ ਵੀ ਇੱਕ ਵਜ੍ਹਾ ਹੈਗਾ ਕਿ ਹੈਂਡਲ ਨਹੀਂ ਹੋਇਆ, ਕਿਉਂਕਿ ਗਵਰਨਰ ਸਾਹਿਬ ਪ੍ਰਸ਼ਾਸਕ ਨੇ ਚੰਡੀਗੜ੍ਹ ਦੇ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਐਫੀਡੇਵਿਟ ਦਿੱਤਾ ਸੀ ਕਿ ਅਸੀਂ ਨਿਰਪੱਖ ਚੋਣਾਂ ਕਰਵਾਵਾਂਗੇ। ਉਹ ਮਿਊਨਿਸਪਲ ਕਾਰਪੋਰੇਸ਼ਨ ਦੇ ਮੇਅਰ ਦੀਆਂ ਨਿਰਪੱਖ ਚੋਣਾਂ ਨਹੀਂ ਆ, ਉਹ ਬੀਜੇਪੀ ਨੂੰ ਚੰਗਾ ਨਹੀਂ ਲੱਗਾ ਤੇ ਇਸ ਕਰਕੇ ਉਹਨਾਂ ਕੋਲ ਅਸਤੀਫਾ ਮੰਗ ਲਿਆ। ਕੋਈ ਅਸਤੀਫਾ ਤੇ ਦਿੰਦਾ ਨਹੀਂ ਹੁੰਦਾ, ਮੰਗੇ ਜਾਂਦੇ ਨੇ ਪੋਲੀਟੀਕਲ ਲੋਕਾਂ ਕੋਲ ਅਸਤੀਫਾ। ਹੁਣ ਸਵਾਲ ਹੈ ਕਿ ਅਗਲਾ ਰਾਜਪਾਲ ਕੌਣ ਹੋਊਗਾ? ਤਿੰਨ ਚਾਰ ਨਾਮ ਚੱਲਣੇ ਸ਼ੁਰੂ ਹੋ ਗਏ ਨੇ, ਪਰ ਸਭ ਤੋਂ ਵੱਡਾ ਰਾਜਪਾਲ ਤੇ ਲਾਹੁਣਾ ਪੈਣਾ ਪੰਜਾਬ ਦਾ ਰਾਜਪਾਲ। ਅੱਜ ਨਹੀਂ ਲਾਹਣੇ, ਕੱਲ੍ਹ ਨਹੀਂ ਪਰਸੋਂ ਕਿਤੇ ਤੇ ਲਾਹੁਣਾ ਪਏਗਾ। ਫਿਲਹਾਲ ਟੈਂਪਰੇਰੀ ਤੌਰ ਤੇ ਜਿਹੜੇ ਹਰਿਆਣਾ ਦੇ ਗਵਰਨਰ ਨੇ ਨਾ ਤਰੀਆ ਦੱਤਰੇ, ਉਹਨਾਂ ਨੂੰ ਮੌਕਾ ਦਿੱਤਾ ਜਾ ਸਕਦਾ ਹੈਗਾ। ਹੁਣ ਸਵਾਲ ਹੈ ਕਿ ਚਰਚਾ ਬੀਜੇਪੀ ਦੇ ਹਲਕਿਆਂ ਦੇ ਵਿੱਚ, ਆਰਐਸਐਸ ਦੇ ਹਲਕਿਆਂ ਦੇ ਵਿੱਚ, ਅਫਸਰਸ਼ਾਹੀ ਦੇ ਹਲਕਿਆਂ ਦੇ ਵਿੱਚ ਕਿ ਇਸ ਵਾਰ ਤਿੰਨ ਪੋਸਟਾਂ ਕ੍ਰੀਏਟ ਹੋ ਰਹੀਆਂ। ਪੰਜਾਬ ਦਾ ਰਾਜਪਾਲ ਸਿਰਫ ਪੰਜਾਬ ਨੂੰ ਦੇਖੂਗਾ, ਉਹ ਚੰਡੀਗੜ੍ਹ ਪ੍ਰਸ਼ਾਸਨ ਨੂੰ ਨਹੀਂ ਦੇਖੇਗਾ। ਇਸ ਵਾਰ ਯੂਟੀ, ਕਿਉਂਕਿ ਯੂਟੀ ਹੈ ਚੰਡੀਗੜ੍ਹ, ਕੇਂਦਰ ਸ਼ਾਸਿਤ ਪ੍ਰਦੇਸ਼ ਆ, ਵੱਖਰੀ ਗੱਲ ਕਿ ਪੰਜਾਬ ਤੇ ਹਰਿਆਣਾ ਦੀ ਰਾਜਧਾਨੀ, ਲੇਕਿਨ ਸੈਂਟਰ ਕੰਟਰੋਲ ਕਰਦਾ। ਇੱਥੇ ਇੱਕ ਤੇ ਚੀਫ ਕਮਿਸ਼ਨਰ ਦੀ ਪੋਸਟ ਬਹਾਲ ਕੀਤੀ ਜਾਊ, ਜਿਹੜੀ ਪਹਿਲਾਂ 30 ਸਾਲ ਪਹਿਲਾਂ ਹੁੰਦੀ। ਪੰਜਾਬ 'ਚ ਇਹ ਬਾਅਦ 'ਚ ਪੋਸਟ ਬੰਦ ਕਰ ਦਿੱਤੀ ਗਈ ਹੈ ਜਦੋਂ ਅੱਤਵਾਦ ਆਇਆ। ਪੰਜਾਬ ਦਾ ਰਾਜਪਾਲ ਹੀ ਚੰਡੀਗੜ੍ਹ ਪ੍ਰਸ਼ਾਸਨ ਦਾ ਪ੍ਰਸ਼ਾਸਕ ਹੁੰਦਾ ਹੈ। ਚੀਫ ਕਮਿਸ਼ਨਰ ਦੀ ਪੋਸਟ ਦੀ ਜਗ੍ਹਾ ਐਡਵਾਈਜ਼ਰ ਦੀ ਰੱਖ ਦਿੱਤੀ ਪੋਸਟ। ਐਡਵਾਈਜ਼ਰ ਆਈਏਐਸ ਆਫੀਸਰ ਹੁੰਦਾ, ਯੂਟੀ ਕਾਡਰ ਦਾ, ਜਿਹੜਾ ਸੀਨੀਅਰ ਮੋਸਟ ਹੁੰਦਾ, ਉਹਨੂੰ ਲਗਾਇਆ ਜਾਂਦਾ ਹੈਗਾ, ਜਿਹੜਾ ਉਹਦਾ ਅਹੁਦਾ ਜਿਹੜਾ ਮੁੱਖ ਸਕੱਤਰ ਦੇ ਬਰਾਬਰ ਹੁੰਦਾ। ਹੁਣ ਕਹਿੰਦੇ ਕਿ ਪੰਜਾਬ ਦਾ ਰਾਜਪਾਲ ਵੱਖਰਾ ਹੋਊਗਾ, ਚੰਡੀਗੜ੍ਹ ਪ੍ਰਸ਼ਾਸਨ ਦੇ ਵਿੱਚ ਚੀਫ ਕਮਿਸ਼ਨਰ ਦੀ ਪੋਸਟ ਬਹਾਲ ਹੋਊਗੀ। ਤੀਜਾ, ਦਿੱਲੀ ਦੇ ਪੈਟਰਨ ਤੇ ਲੈਫਟੀਨੈਂਟ ਗਵਰਨਰ ਇੱਥੇ ਲਗਾਇਆ ਜਾਊਗਾ। ਚੀਫ ਕਮਿਸ਼ਨਰ ਦੇ ਉੱਪਰ ਕੌਣ ਹੋਊਗਾ? Lieutenant governor. ਮਤਲਬ ਪਿਓਰਲੀ ਕਲੀਅਰ ਕੱਟ ਪੰਜਾਬ ਨੂੰ ਸਿੱਧਾ ਸੈਂਟਰ ਦਾ ਧੱਕਾ ਚੈਲੰਜ ਆ ਕਿ ਕਿਉਂਕਿ ਸਾਡੀ ਰਾਜਧਾਨੀ ਆ, ਸਾਡੇ ਪੰਜਾਬ ਪਿੰਡ ਉਜਾੜ ਕੇ ਰਾਜਧਾਨੀ ਬਣਾਈ ਗਈ ਹੈ, ਸਾਡੇ ਪੈਸੇ ਨਾਲ ਬਣੀ ਆ। ਹਰਿਆਣਾ ਵੀ ਮੌਜਾਂ ਮਾਣ ਰਿਹਾ, ਸੈਂਟਰ ਨੇ ਵੀ ਹੁਣ ਮੌਜਾਂ ਮਾਰਨੀਆਂ ਸ਼ੁਰੂ ਕਰ ਤੇ ਸੈਂਟਰ ਨੇ ਬਿਲਕੁਲ ਖੋਹ ਲਈ ਹੈਗੀ ਆ ਸਾਰੀ ਹੁਣ, ਕਿਉਂਕਿ ਇੱਥੇ ਚੀਫ ਕਮਿਸ਼ਨਰ ਦਾ ਅਹੁਦਾ ਉਹ ਸੈਂਟਰ ਦਾ ਆਫੀਸਰ ਹੋਊਗਾ, ਲੈਫਟੀਨੈਂਟ ਗਵਰਨਰ ਉਹ ਸੈਂਟਰ ਨੂੰ ਜਵਾਬਦੇਹ ਹੋਏਗਾ ਤੇ ਪੰਜਾਬ ਦੇ ਹੱਥ 'ਚ ਰਹਿ ਜਾਊਗਾ ਬਿਲਕੁਲ ਛੁਨਛੁਨਾ। ਹੁਣ ਸਵਾਲ ਹੈ ਕਿ ਇਹਨੂੰ ਚੈਲੰਜ ਕੌਣ ਕਰੂਗਾ? ਕੀ ਸ਼੍ਰੋਮਣੀ ਅਕਾਲੀ ਦਲ ਚੈਲੰਜ ਕਰੂ, ਕਾਂਗਰਸ ਪਾਰਟੀ? ਜ਼ਿੰਮੇਵਾਰੀ ਬਣਦੀ ਹੈ ਪੰਜਾਬ ਸਰਕਾਰ ਦੀ, bhagwant mann ਸਾਹਿਬ ਦੀ, ਉਹ ਇਹਨੂੰ ਚੈਲੰਜ ਕਿਵੇਂ ਕਰਨਗੇ? ਚਰਚਾ ਜੇ ਹੋ ਗਿਆ। ਤੇ ਤੀਜੀ ਗੱਲ ਹੈ ਕਿ 2018 ਦੇ ਵਿੱਚ, ਸਤੰਬਰ 2018 ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਸੈਂਟਰ ਸਾਂਝੀ, ਉਦੋਂ ਵੀ ਸੈਂਟਰ ਸਰਕਾਰ ਨੇ ਇੱਕ ਕੇਰਲਾ ਦੇ ਸੀ ਆਫੀਸਰ ਰਿਟਾਇਰ ਹੋਏ ਸੀ ਆਈਏਐਸ ਅਲਫੋਂਸ ਕਰਕੇ, ਉਹਨਾਂ ਨੂੰ ਇੱਥੇ ਚੀਫ ਕਮਿਸ਼ਨਰ ਲਾ ਦਿੱਤਾ ਹੈ ਉਦੋਂ ਫਿਰ, ਕਿਉਂਕਿ ਇਹ ਪੰਜਾਬ ਦੇ ਹਿੱਤਾਂ ਦੇ ਅਗੇਂਸਟ ਫੈਸਲਾ ਸੀ, ਇਸ ਕਰਕੇ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਸੈਂਟਰ ਨੂੰ ਡਰਾ ਕੇ, ਧਮਕਾ ਕੇ, ਪਿਆਰ ਮੁਹੱਬਤ ਕਰਕੇ ਫੈਸਲਾ ਵਾਪਸ ਲੈ ਲਿਆ। ਹੁਣ ਸਾਡੀ ਪੰਜਾਬ ਸਰਕਾਰ ਦੀ ਤੇ ਸੈਂਟਰ ਦੇ ਨਾਲ ਵਿਗੜੀ ਹੋਈ ਆ। ਇਹ ਲੱਗਦਾ ਕਿ ਜੇ ਕੁਝ ਹੋ ਗਿਆ ਤੇ aam aadmi party ਦਾ ਲੋਕ ਸਭਾ ਚੋਣਾਂ ਦੇ ਵਿੱਚ ਵੱਡਾ ਨੁਕਸਾਨ ਹੋ ਸਕਦਾ ਔਰ ਜਿਹੜਾ ਚੰਡੀਗੜ੍ਹ ਉਹ ਬਿਲਕੁਲ ਪੰਜਾਬ ਕੋਲੋਂ ਖੋਹਿਆ ਜਾਊਗਾ। ਇਹਦੇ ਵਾਸਤੇ ਹੈ ਕਿ ਹੁਣ ਪੋਲੀਟੀਕਲ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਜਾਂ ਕਾਂਗਰਸ ਜਾਂ ਪੰਜਾਬ ਦੀ ਬੀਜੇਪੀ ਜਾਂ aam aadmi party ਉਹ ਕਿਵੇਂ ਚੈਲੰਜ ਕਰਦੇ ਹੈਗੇ ਨੇ ਕਿ ਜੇ ਬੀਜੇਪੀ ਜਾਂ ਸੈਂਟਰ ਸਰਕਾਰ ਜਾਂ ਭਾਰਤ ਸਰਕਾਰ ਪੰਜਾਬ ਨਾਲ ਇੱਕ ਹੋਰ ਧੱਕਾ ਕਰ ਗਈ ਕਿ ਚੰਡੀਗੜ੍ਹ ਜਿਹੜੀ ਪੰਜਾਬ ਦੀ ਰਾਜਧਾਨੀ ਉਹ ਗਵਰਨਰ ਨੂੰ ਬਿਲਕੁਲ ਅੱਡ ਕਰ ਦਿੱਤਾ ਗਿਆ, ਚੀਫ ਕਮਿਸ਼ਨਰ ਦੀ ਪੋਸਟ ਬਹਾਲ ਕਰ ਦਿੱਤੀ ਗਈ, ਕੀਤੀ ਜਾ ਰਹੀ ਹੈ ਚਰਚਾ, ਤੇ ਦੂਜਾ ਇੱਕ ਲੈਫਟੀਨੈਂਟ ਗਵਰਨਰ ਲਗਾਇਆ ਗਿਆ। ਇਹ ਕਿਆਸ ਅਰਾਈਆਂ ਨੇ ਤੇ ਜੇ ਕਿਆਸ ਅਰਾਈਆਂ ਅਫਵਾਹਾਂ ਸੱਚੀਆਂ ਹੋ ਗਈਆਂ ਤੇ ਪੰਜਾਬ ਦੇ ਵਿੱਚ aam aadmi party ਦੇ ਵਾਸਤੇ ਔਖਾ ਹੋ ਗਿਆ ਕਿ ਫਿਰ ਅਕਾਲੀ ਦਲ, ਬੀਜੇਪੀ ਜਾਂ ਕਾਂਗਰਸ ਕਹੂਗੀ ਕਿ ਉਹ ਹੱਕ ਜਿਹੜੀ ਆ ਪਹਿਰਾ ਨਹੀਂ ਦੇ ਸਕੀ aam aadmi party. ਪਰ ਪੰਜਾਬ ਬੀਜੇਪੀ ਵਾਸਤੇ ਪ੍ਰੋਬਲਮ ਪੰਜਾਬ ਜੋ ਹੋ ਸਕਦੀ, ਲੇਕਿਨ ਬੀਜੇਪੀ ਨੇ ਪੰਜਾਬ ਨੂੰ ਜ਼ਿਆਦਾ ਕੋਈ ਤਵੱਕੋ ਦਿੰਦੇ ਨੇ। ਉਹ ਕਹਿੰਦੇ ਕਿ ਸਾਡੇ ਕਿੰਨੀਆਂ 13 ਤੇ ਲੜਦੀਆਂ ਪਹਿਲੀ ਦਫਾ ਜੇ ਕੋਈ ਗੱਠ ਜੋੜ ਨਾ ਹੋਇਆ, ਅਸੀਂ ਪਹਿਲਾਂ ਤਿੰਨਾਂ ਚੋਂ ਦੋ ਜਾਂ ਇੱਕ ਆਉਂਦੀ ਰਹੀ ਹੈਗੀ ਹੈ ਤੇ ਬਾਕੀ ਤੇ ਸਾਡਾ ਯੂਪੀ, ਬਿਹਾਰ, ਮੱਧ ਪ੍ਰਦੇਸ਼, ਗੁਜਰਾਤ, ਰਾਜਸਥਾਨ ਬੈਠੇ, ਉੱਥੋਂ ਵਾਧੂ ਲੈ ਆਉਣੀਆਂ। ਪਰ ਇਹ ਪੰਜਾਬ ਦੇ ਨਾਲ ਸਰਾਸਰ ਧੱਕਾ ਹੋਊਗਾ। ਹੁਣ ਇਹ ਹੈ ਕਿ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਨੂੰ ਕਿਵੇਂ ਦੇਖਦੀਆਂ, ਇਹ ਸਭ ਤੋਂ ਵੱਡੀ ਗੱਲ ਹੈ।
ਇਸ ਜਿੱਥੇ ਰਹੀ ਗੱਲ ਕਿ ਜਿਹੜੀਆਂ ਪੋਸਟਾਂ ਹੋਰ ਨਾਲ ਕ੍ਰੀਏਟ ਹੋ ਜਾਣੀਆਂ ਜਾਂ ਵੱਖੋ ਵੱਖਰਾ ਹੋ ਜਾਣਾ, ਹੁਣ ਕੰਮ ਪੰਜਾਬ ਤੋਂ ਹੋਰ ਚੰਡੀਗੜ੍ਹ ਦੂਰ ਹੋ ਜਾਣਾ ਕਾਗਜ਼ਾਂ 'ਚ ਸਿਧਾਂਤਕ ਤੌਰ ਤੇ। ਜਿਹੜੇ ਨਾਵਾਂ ਦੀ ਚਰਚਾ ਚੱਲ ਰਹੀ ਆ ਉਸ ਦੇ ਵਿੱਚ ਇੱਕ ਨਾਮ ਅੱਜ ਕੱਲ੍ਹ kiran bedi ਦਾ ਵੀ ਸੋਸ਼ਲ ਮੀਡੀਆ ਤੇ ਕਾਫੀ ਪ੍ਰਚੱਲਿਤ, ਤੇ ਇਹਦੇ ਬਾਰੇ ਭਾਜਪਾ ਦੀ ਲੀਡਰਸ਼ਿਪ ਨੇ ਹਾਲੇ ਤੱਕ ਕਿ ਖੁੱਲ੍ਹ ਕੇ ਨਹੀਂ ਕੋਈ ਗੱਲ ਆਖੀ।
ਇੱਕ ਡੀਜੀ ਵੰਜਾਰਾ ਜਿਹੜੇ ਗੁਜਰਾਤ ਦੇ ਬੜੇ ਇੱਕ ਵਿਵਾਦਤ ਆਫੀਸਰ ਰਹੇ ਨੇ, ਬੜੇ ਫੇਕ ਐਨਕਾਊਂਟਰ ਰਹੇ, ਉਹਨਾਂ ਨੂੰ ਸਜ਼ਾ ਹੋ ਗਈ ਸੀ, ਬਾਅਦ ਚ ਕਲੀਨ ਚਿੱਟ ਦਿੱਤੀ ਜਾਂਦੀ ਕਿਉਂਕਿ ਉੱਥੇ ਬੀਜੇਪੀ ਦੀ ਸਰਕਾਰ ਸੀ। ਉਹ ਡੀਐਸਪੀ 1980 ਚ ਭਰਤੀ ਹੁੰਦੇ, ਫਿਰ ਉਹ ਆਈਪੀਐਸ ਬਣ ਜਾਂਦੇ ਨੇ, ਫਿਰ ਉਹ ਨੌਕਰੀ ਛੱਡ ਦਿੰਦੇ ਨੇ, ਫਿਰ ਉਹ 2002 ਦੇ ਵਿੱਚ ਆਈਜੀ ਅਹੁਦੇ ਤੋਂ ਰਿਟਾਇਰ ਹੋ ਜਾਂਦੇ ਨੇ। ਉਹ ਕਾਫੀ ਉਹਨਾਂ ਨੂੰ ਵੀ ਚਰਚਾ ਕਿ ਉਹਨਾਂ ਨੂੰ ਵੀ ਇੱਥੇ ਗਵਰਨਰ ਲਾਇਆ ਜਾ ਸਕਦਾ ਹੈਗਾ। ਇੱਕ kiran bedi ਆ। ਹਾਲਾਂਕਿ ਇਸ ਦੇਸ਼ ਦੇ ਅੰਦਰ ਇਹ ਹੈ ਕਿ ਜਿੱਥੋਂ ਦੇ ਤੁਸੀਂ ਵਾਸੀ ਹੋ ਉੱਥੋਂ ਦੇ ਤੁਸੀਂ ਗਵਰਨਰ ਨਹੀਂ ਲੱਗ ਸਕਦੇ, ਕਿਉਂਕਿ ਤੁਹਾਡਾ ਫਿਰ ਕਿਤੇ ਨਾ ਕਿਤੇ ਤੁਸੀਂ ਸਟੇਟ ਦਾ ਪੱਖ ਪੂਰ ਜਾਂਦੇ, ਤੁਹਾਨੂੰ ਉੱਥੇ ਨਿਊਟਰਲ ਸੋਚ ਅਪਣਾਉਣੀ ਪੈਂਦੀ ਹੈ। ਹਾਲਾਂਕਿ kiran bedi ਹੋਰੀ ਜ਼ਰੂਰ, ਕਿਉਂਕਿ ਅੰਮ੍ਰਿਤਸਰ ਉਹਨਾਂ ਦੇ ਪਿੰਡ ਰਿਹਾ, ਸ਼ਹਿਰ ਰਿਹਾ ਹੈਗਾ, ਉੱਥੋਂ ਦੇ ਜੰਮੇ ਪਲੇ, ਉੱਥੇ ਪੜ੍ਹਦੇ ਰਹੇ ਨੇ ਔਰ ਦੇਸ਼ ਦੀ ਪਹਿਲੀ IPS officer ਹੈ ਉਹਨਾਂ ਨੇ, ਔਰ ਇੱਕ ਵਿਵਾਦਿਤ, ਇੱਕ ਬਰੇਵ ਵੀ, ਦਲੇਰ ਔਰਤ ਦੇ ਤੌਰ ਤੇ ਵੀ ਜਾਣੇ ਜਾਂਦੇ ਰਹੇ ਨੇ। ਲੇਕਿਨ ਜਨਸੰਘ RSS ਦੇ ਨਾਲ ਗੂੜ੍ਹੀ ਸਾਂਝ ਆ, ਕਿਉਂਕਿ ਅੰਨਾ ਮੂਵਮੈਂਟ ਦੇ ਵਿੱਚ ਇਹਨਾਂ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਉਸ ਤੋਂ ਬਾਅਦ ਦਿੱਲੀ BJP ਨੇ ਉਹਨੂੰ ਫਾਇਦਾ ਵੀ ਦਿੱਤਾ ਹੈਗਾ, ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ। ਵੱਖਰੀ ਗੱਲ ਹਾਰ ਗਏ, ਹਾਰਨ ਤੋਂ ਬਾਅਦ ਉਹਨਾਂ ਨੂੰ ਪੁਡੂਚੇਰੀ ਦਾ ਲੈਫਟੀਨੈਂਟ ਗਵਰਨਰ ਬਣਾਇਆ ਗਿਆ, ਪਰ ਉਹਨਾਂ ਦਾ ਨਾਮ ਹੀ ਚੱਲ ਰਿਹਾ ਹੁਣ, ਕਿਉਂਕਿ ਮੂਲ ਰੂਪ ਦੇ ਵਿੱਚ ਪੰਜਾਬਣ ਨੇ, ਪੰਜਾਬੀ ਨੇ, ਅੰਮ੍ਰਿਤਸਰ ਦੇ ਨੇ, ਪਰ ਅੱਜ ਕੱਲ੍ਹ ਤੇ ਉਹਨਾਂ ਦਾ ਸਾਰਾ ਜਿਹੜਾ ਪਤਾ ਐਡਰੈਸ ਉਹ ਦਿੱਲੀ ਦਾ ਹੈਗਾ। ਜੇ ਇਹ ਵਾਲੀ ਕੋਈ ਨਾ ਕੋਈ ਤਕਨੀਕੀ ਲਕੂਨਾ ਨਾ ਰਿਹਾ ਹੈਗਾ ਤਾਂ ਹੋ ਸਕਦਾ kiran bedi ਵੀ ਹੋ ਸਕਦਾ ਚਰਚਾ ਦੇ ਵਿੱਚ ਹੈ। ਹਾਲਾਂਕਿ ਜਿਹੜੀ ਚਰਚਾ BJP ਦੇ ਸਪੋਕਸਪਰਸਨ ਨੇ ਪਾਈ, ਕਿਸੇ ਨੇਤਾ ਨੇ ਪਾਈ, ਉਹਨੇ ਬਾਅਦ 'ਚ ਡਿਲੀਟ ਵੀ ਕਰਨੀ ਪਈ ਉਹਨੂੰ। ਪਰ BJP ਦੀ ਖਾਸੀਅਤ ਇੱਕ BJP ਦੇ ਇੱਕ aam aadmi party ਦੀ ਖਾਸੀਅਤ ਆ, ਜਿਸ ਬੰਦੇ ਬਾਰੇ ਚਰਚਾ ਹੁੰਦੀ ਨਾ, ਉਹਦਾ ਬਾਅਦ 'ਚੋਂ ਪੱਤਾ ਹੀ ਕੱਟ ਦਿੰਦੇ ਹੈਗੇ ਨੇ। ਇਹ ਗੁੱਝਾ ਜਿਹਾ ਫੈਸਲਾ ਲੈਂਦੇ ਦੋਨੇ ਪਾਰਟੀਆਂ ਦੇ। ਹੁਣ ਜਿਵੇਂ ਉਹ DG Vanzara ਦਾ ਨਾਮ ਚੱਲ ਗਿਆ, kiran bedi ਦਾ ਨਾਮ ਚੱਲ ਗਿਆ ਹੈਗਾ, ਤੇ ਹੁਣ ਲੱਗਦਾ ਕਿ ਇਹ ਵੈਸੇ ਜਿਹੜਾ ਕੱਟੜ RSS, ਜਿਹਨੂੰ ਆਪਾਂ ਨਿੱਕਰਧਾਰੀ ਕਹਿ ਸਕਦੇ, ਔਰ ਇੱਕ ਪੋਲੀਟੀਕਲ ਮਾਸਟਰ ਮਾਈਂਡ ਜਿਹੜਾ ਬੰਦਾ, ਉਹਨੂੰ ਲੈ ਕੇ ਆਉਣਗੇ। ਉਹਨੂੰ ਤਾਂ ਹੀ ਲੈ ਕੇ ਆਉਣਗੇ ਜਿਵੇਂ banwari lal purohit ਨੇ ਪੰਜਾਬ ਸਰਕਾਰ ਦੀਆਂ ਚੀਕਾਂ ਕਢਾਈਆਂ ਨਾ, ਉਸ ਤੋਂ ਡਬਲ ਚੀਕਾਂ ਕਢਾਉਣ ਵਾਲੇ ਹੀ ਕਿਸੇ RSS ਦੇ ਵਰਕਰ ਨੂੰ ਜਾਂ ਫਿਰ BJP ਦਾ ਪਿਓਰ ਜਿਹੜਾ ਹਾਰਡ ਕੋਰ ਜਿਹੜਾ ਹੁੰਦਾ ਨਾ ਪੋਲੀਟੀਸ਼ੀਅਨ, ਉਹਨੂੰ ਲੈ ਕੇ ਆਉਣਗੇ ਪੰਜਾਬ ਸਰਕਾਰ ਨੂੰ ਟਾਰਗੇਟ ਕਰਨ। ਪੰਜਾਬ ਸਰਕਾਰ ਨੂੰ ਕਹਿ ਲਓ ਜਾਂ ਪੰਜਾਬ ਨੂੰ ਟਾਰਗੇਟ ਕਰਨ ਵਾਸਤੇ ਇਦਾਂ ਦੀ ਸੋਚ ਵਾਲਾ ਬੰਦਾ ਹੀ ਲੈ ਕੇ ਆਉਣਗੇ। ਔਰ ਦੂਜਾ ਲੋਕ ਸਭਾ ਵੀ ਆ, ਪੰਜਾਬ ਦੇ ਵਿੱਚ ਵੀ ਆ, ਚੰਡੀਗੜ੍ਹ ਦੇ ਵੀ ਇੱਕ ਇਕਲੌਤੀ ਸੀਟ ਆ। ਉਹਨਾਂ ਸਾਰੇ ਪਹਿਲੂਆਂ ਨੂੰ, ਤੱਥਾਂ ਨੂੰ ਧਿਆਨ ਵਿੱਚ ਰੱਖਦੇ ਹੋਏ BJP ਕੋਈ ਇੱਕ ਦੋ ਦਿਨਾਂ ਤੱਕ ਚਿਹਰਾ ਉਤਾਰ ਹੀ ਦੇਗੀ।